ਅੱਜ ਕੱਲ੍ਹ ਲਗਭਗ ਹਰ ਵਿਅਕਤੀ ਮੋਬਾਈਲ ਦੀ ਵਰਤੋਂ ਕਰ ਰਿਹਾ ਹੈ। ਲੋਕ ਮੋਬਾਈਲ SIM card ਖਰੀਦਦੇ ਨੇ। ਪਹਿਲਾਂ ਕਈ SIM card ਰੱਖਣ ਦਾ ਰੁਝਾਨ ਸੀ, ਇਸ ਕਾਰਨ ਪਹਿਲਾਂ ਡਿਊਲ SIM card ਵਾਲੇ ਮੋਬਾਈਲ ਕਾਫੀ ਮਸ਼ਹੂਰ ਸਨ, ਪਰ ਹੁਣ ਜ਼ਿਆਦਾਤਰ ਲੋਕ ਆਪਣੇ ਫੋਨ ਵਿੱਚ ਇੱਕ ਹੀ SIM ਰੱਖਦੇ ਨੇ। ਪਰ ਅਸੀਂ ਆਪਣੇ ਨਾਮ ਤੇ ਕਈ SIM card ਖਰੀਦਦੇ ਹਾਂ, ਜੋ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਮੋਬਾਈਲ ਫੋਨਾਂ ਵਿੱਚ ਪਾ ਦਿੰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ SIM card ਹੋਣ ਕਾਰਨ ਤੁਸੀਂ ਫਸ ਸਕਦੇ ਹੋ ਅਤੇ ਤੁਹਾਨੂੰ ਲੱਖਾਂ ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਹੈ? ਵਾਸਤਵ ਵਿੱਚ ਇੱਕ ਤੋਂ ਵੱਧ SIM card ਰੱਖਣ ਲਈ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾ ਸਕਦੀ ਹੈ। ਤੁਹਾਨੂੰ ਭਾਰੀ ਜੁਰਮਾਨਾ ਹੋ ਸਕਦਾ ਹੈ, ਤੁਸੀਂ ਜੇਲ੍ਹ ਵੀ ਜਾ ਸਕਦੇ ਹੋ। ਇਸ ਦੀ ਜਾਣਕਾਰੀ ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਵਿੱਚ ਦਿੱਤੀ ਗਈ ਹੈ। ਇਸ ਨਿਯਮ ਦੇ ਤਹਿਤ ਇੱਕ ਵਿਅਕਤੀ ਲਈ ਇੱਕ ਤੋਂ ਵੱਧ SIM ਰੱਖਣ ਦੀ ਇੱਕ ਸੀਮਾ ਨਿਰਧਾਰਤ ਕੀਤੀ ਗਈ ਹੈ। ਇਸ ਨਿਯਮ ਦੀ ਉਲੰਘਣਾ ਕਰਨ ਤੇ ਸਜ਼ਾ ਦਾ ਵੀ ਪ੍ਰਬੰਧ ਹੈ। ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਦੇ ਅਨੁਸਾਰ ਨਿਰਧਾਰਤ ਸੀਮਾ ਤੋਂ ਵੱਧ SIM card ਰੱਖਣ ਤੇ ਜੁਰਮਾਨਾ ਜਾਂ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਦੂਰਸੰਚਾਰ ਐਕਟ ਦੋ ਹਜ਼ਾਰ ਤੇਈ ਦੇ ਅਨੁਸਾਰ ਪੂਰੇ ਦੇਸ਼ ਵਿੱਚ SIM card ਰੱਖਣ ਦੀ ਵੱਧ ਤੋਂ ਵੱਧ ਸੀਮਾ ਨੌਂ ਰੱਖੀ ਗਈ ਹੈ। ਮਤਲਬ ਕਿ ਕੋਈ ਵਿਅਕਤੀ ਆਪਣੇ ਨਾਂ ਤੇ ਵੱਧ ਤੋਂ ਵੱਧ ਨੌਂ SIM card ਜਾਰੀ ਕਰ ਸਕਦਾ ਹੈ ਅਤੇ ਉੱਤਰ ਪੂਰਬੀ ਲਾਇਸੈਂਸਸ਼ੁਦਾ ਸੇਵਾ ਖੇਤਰ ਵਰਗੇ ਕੁਝ ਰਾਜਾਂ ਵਿੱਚ ਇਹ ਸੀਮਾ ਛੇ ਹੈ। ਇਹਨਾਂ ਥਾਵਾਂ ਤੇ ਰਹਿਣ ਵਾਲੇ ਲੋਕ ਛੇ ਤੋਂ ਵੱਧ SIM card ਜਾਰੀ ਨਹੀਂ ਕਰ ਸਕਦੇ। ਸਰਕਾਰ ਨੇ ਸਾਈਬਰ ਧੋਖਾਧੜੀ ਨੂੰ ਰੋਕਣ ਲਈ ਇਹ ਨਿਯਮ ਲਿਆਂਦਾ ਹੈ। ਜੇਕਰ ਤੁਸੀਂ ਨਿਰਧਾਰਤ ਸੀਮਾ ਤੋਂ ਵੱਧ SIM card ਖਰੀਦਦੇ ਹੋ ਤਾਂ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਪਹਿਲੀ ਵਾਰ ਇਸ ਨਿਯਮ ਨੂੰ ਤੋੜਦਾ ਹੈ ਤਾਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਜੇਕਰ ਕੋਈ ਇਸ ਨਿਯਮ ਨੂੰ ਦੂਜੀ ਵਾਰ ਤੋੜਦਾ ਹੈ ਤਾਂ ਉਸ ਨੂੰ ਦੋ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇੰਨਾ ਹੀ ਨਹੀਂ, ਧੋਖਾਧੜੀ ਨਾਲ SIM card ਹਾਸਲ ਕਰਨ ਤੇ ਦੂਰਸੰਚਾਰ ਐਕਟ ਦੋ ਹਜ਼ਾਰ ਤੇਈ 'ਚ ਸਜ਼ਾ ਦੀ ਵਿਵਸਥਾ ਵੀ ਹੈ। ਜੇਕਰ ਕੋਈ ਵਿਅਕਤੀ ਧੋਖੇ ਨਾਲ SIM card ਲੈਂਦਾ ਹੈ ਤਾਂ ਉਸ ਨੂੰ ਪੰਜਾਹ ਲੱਖ ਰੁਪਏ ਤੱਕ ਦਾ ਜੁਰਮਾਨਾ ਜਾਂ ਤਿੰਨ ਸਾਲ ਦੀ ਕੈਦ ਜਾਂ ਦੋਵੇਂ ਹੋ ਸਕਦੀਆਂ ਨੇ।